ਫਗਵਾੜਾ ਵਿਖੇ 21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦੀ ਅਗਵਾਈ ਵਿੱਚ ਪੁਲਿਸ ਪ੍ਰਸ਼ਾਸਨ ਨੇ ਸ਼ਹਿਰ ਵਿੱਚ ਕੱਢਿਆ ਫਲੈਗ ਮਾਰਚ। NDTV Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਕੀ ਕਹਿਣਾ ਚਾਹੁੰਦੇ ਹੋ?
ਜੀ, ਆਗਾਮੀ ਨਗਰ ਨਿਗਮ ਚੋਣਾਂ 2024 ਦੀ ਤਿਆਰੀ ਵਿੱਚ ਅੱਜ ਡਿਸਟ੍ਰਿਕਟ ਕਪੂਰਥਲਾ ਦੀ ਸਬ ਡਿਵੀਜ਼ਨ ਫਗਵਾੜਾ ਦੀ ਟੀਮ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੀ ਕੱਲ ਦੀ ਜਿਹੜੀ ਇਹ ਚੋਣਾਂ ਦੇ ਵਿੱਚ ਲਗਭਗ 313 ਦੇ ਆਸ-ਪਾਸ ਸਾਡੇ ਮੁਲਾਜ਼ਮ ਤਾਇਨਾਤ ਨੇ, ਜਿਹਦੇ ਵਿੱਚ ਸਾਡੀਆਂ ਬੂਥ ਦੀਆਂ ਪਾਰਟੀਆਂ, ਸਾਡੇ ਨਾਕਾ ਪਾਰਟੀਆਂ ਔਰ ਪੈਟਰੋਲਿੰਗ ਪਾਰਟੀਆਂ ਇਨਕਲੂਡ ਨੇ। ਇਸ ਤੋਂ ਇਲਾਵਾ ਸਾਡੇ ਜਿਹੜੇ ਟੋਟਲ ਬੂਥਸ ਨੇ, 47 ਲੋਕੇਸ਼ਨਸ ਔਰ 110 ਪੋਲਿੰਗ ਬੂਥਸ ਦੇ ਉੱਪਰ ਸਾਡੀ ਟੀਮ ਜਿਹੜੀ ਹੈ ਨਿਗਰਾਨੀ ਰੱਖੇਗੀ। ਤੇ ਸਾਡੇ ਵੱਲੋਂ ਇਹ ਜਿਹੜੀ ਚੋਣਾਂ ਨੇ ਪੂਰੇ ਫੇਅਰ ਔਰ ਇੰਪਾਰਸ਼ਲ ਮੀਨਸ ਦੇ ਨਾਲ ਕਰਵਾਈ ਜਾਏਗੀ। ਆਮ ਲੋਕਾਂ ਨੂੰ ਅਪੀਲ ਹੈ ਜੀ, ਸਾਡਾ ਇਹਦੇ ਵਿੱਚ ਸਾਥ ਦਿਓ ਤੇ ਮਾੜੇ ਅਨਸਰਾਂ ਨੂੰ ਸਾਡੀ ਸਖਤ ਚੇਤਾਵਨੀ ਹੈ ਜੀ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਿਆ ਜਾਵੇ। ਸਾਡੇ ਵੱਲੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਜੈ ਹਿੰਦ।